ਜਿੱਥੇ ਵਧੀਆ ਰੇਡਾਂ ਪਾਈਆਂ, ਆਨੰਦ ਵੀ ਲਿਆ, ਦਰਸ਼ਕਾਂ ਨੇ ਬੜਾ ਵਧੀਆ ਲਿਆ। ਹੈਪੀ, ਪਹਿਲਾਂ ਤਾਂ ਮੁਬਾਰਕਾਂ ਵੀ ਖੇਡ ਬੜੀ ਵਧੀਆ ਤੁਹਾਡੀ, ਦਰਸ਼ਕਾਂ ਨੇ ਵੀ ਆਨੰਦ ਮਾਣਿਆ ਤੇ ਟੀਮ ਨੇ ਵੀ ਉਹਦਾ ਫਾਇਦਾ ਲਿਆ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ। ਇੱਥੇ ਆ ਕੇ ਮੇਰਾ ਸੁਪਨਾ ਸੀਗਾ ਵੀ ਮੈਂ ਖੁਸ਼ੀ ਬਾਈ ਵਰਗੇ ਨਾਲ ਖੇਡਾਂ, ਉਹ ਮੇਰਾ ਸੁਪਨਾ ਪੂਰਾ ਹੋ ਗਿਆ। ਤਾਂ ਹਨਾ ਵੀ ਮੇਰਾ ਵੀ ਡਰ ਡੁਰ ਤਾਂ ਕਾਹੇ ਦਾ ਨਹੀਂ ਹੁੰਦਾ ਨਾ ਵੀ ਇਹ ਬਹੁਤ ਵੱਡੇ ਪਲੇਅਰਾਂ ਤੇ ਰੇਡਾਂ ਪਾ ਕੇ ਹਨਾ ਨਾਮ ਬਣਨਾਗਾ। ਤਾਂ ਕਰਕੇ ਵੀ ਇੱਥੇ ਮੇਰਾ ਸੁਪਨਾ ਸੀਗਾ, ਮੇਰਾ ਪੂਰਾ ਹੋ ਗਿਆ ਸੁਪਨਾ। ਹਾਂਜੀ।
ਮੈਂ ਜਦੋਂ ਇੱਥੇ ਦਰਸ਼ਕਾਂ 'ਚ ਬੈਠੇ ਨਾ, ਕਹਿੰਦੇ ਵੀ ਯਾਰ ਆਹ ਤਾਂ ਦੂਜਾ ਜੀਵਨ ਹੀ ਆ, ਜੀਵਨ ਵਾਲੀ ਖੇਡ, ਉਵੇਂ ਹੀ ਆਨੰਦ ਲੋਕਾਂ ਨੇ ਲਿਆ ਜਿਵੇਂ ਬਾਜ਼ੀਆਂ ਤੁਸੀਂ ਪਾਈਆਂ। ਤੇ ਇਹ ਕਿਵੇਂ?
ਜੀਵਨ ਨੂੰ ਵੇਖ ਕੇ ਹੀ ਅਸੀਂ ਮੋਟੀਵੇਟ ਹੋਏ ਆ ਜੀ। ਪਹਿਲਾਂ ਹਨਾ ਕੁਝ ਕੁ ਬੰਦੇ ਹੁੰਦੇ ਸੀਗੇ ਵੀ ਤੁਸੀਂ ਵਜਨੀ ਖੇਡ ਲਓ, ਤੁਹਾਡਾ ਭਾਰ ਨਹੀਂ ਵਧਣਾ ਹਨਾ, ਵੀ ਤੁਸੀਂ ਓਪਨ 'ਚ ਨਹੀਂ ਕਾਮਯਾਬ ਹੋ ਸਕਦੇ। ਪਰ ਆਪਣੇ ਦਿਲ 'ਚ ਸੁਪਨਾ ਸੀਗਾ ਵੀ ਹਨਾ ਵੀ ਛੋਟੇ ਸਰੀਰ ਨੇ ਖੇਡ ਗਿਆ ਹਾਂ, ਬਾਅਦ 'ਚ ਸੰਦੀ ਉਹਨੂੰ ਮਤਲਬ ਕਿ ਬਾਈ ਜੀਵਨ ਨੂੰ ਦੇਖਿਆ ਸੀ ਹਨਾ, ਤੇ ਜਦੋਂ ਅਸੀਂ ਸੋਚਿਆ ਵੀ ਹਨਾ ਵੀ ਇਹ ਬੰਦਾ ਹਨਾ ਵੀ ਕਿੱਡਾ ਵਧੀਆ ਖੇਡਦਾ ਹਨਾ, ਵੀ ਆਪਾਂ ਨੂੰ ਕੀ ਹੋਇਆ, ਤਾਂ ਕਰਕੇ ਉਹਨੂੰ ਲੈ ਕੇ ਅਸੀਂ ਮੋਟੀਵੇਟ ਬਹੁਤ ਹੋਏ ਜੀਵਨ ਨੂੰ। ਤਾਂ ਕਰਕੇ ਅਸੀਂ ਓਪਨ ਦੇ ਵਿੱਚ ਵਜਨੀ ਖੇਡਦੇ ਹੁੰਦੇ ਸੀ ਤੇ ਬਾਅਦ ਚ ਓਪਨ ਵਿੱਚ ਖੇਡਣ ਲੱਗ ਗਏ ਜੀ। ਤੇ ਹੌਲੀ ਹੌਲੀ ਇੱਥੇ ਆ ਕੇ ਬਾਬੇ ਦੀ ਕਿਰਪਾ ਨਾਲ ਮਹਾਰਾਜ ਨੇ ਸੁਣੀ ਸਾਰੇ।
ਹੁਣ ਇੱਥੇ ਹੀ ਰਹਿੰਦੇ ਆ ਕੈਨੇਡਾ ਰਹਿ ਕੇ, ਕੰਮ ਕਾਰ ਵੀ ਕਰਦੇ ਨਾਲ?
ਹਾਂਜੀ, ਕੰਮ ਵੀ ਕਰਦੇ ਕੰਸਟਰਕਸ਼ਨ ਦਾ ਜੀ।
ਅੱਛਾ।
ਹਾਂਜੀ।
ਤੇ ਉਹੀ ਮਿਹਨਤ ਕੰਮ ਆਈ ਇੱਧਰ ਵੀ, ਕਿਉਂਕਿ ਜ਼ੋਰ ਵਾਲਾ ਕੰਮ ਹੈ।
ਪਹਿਲਾਂ ਮਤਲਬ ਕਿ ਕੰਮ ਤੇ ਜਾਂਦੇ ਹਨਾ, ਤੇ ਉਦੋਂ ਬਾਅਦ ਆ ਕੇ ਵੀ ਪਾਣੀ ਪੂਣੀ ਪੀ ਕੇ ਤੇ ਪ੍ਰੈਕਟਿਸ ਲਾਉਣ ਚਲੇ ਜਾਂਦੇ ਆ, ਬਾਅਦ ਚ ਆ ਕੇ ਰੋਟੀ ਰਾਟੀ ਪਕਾ ਕੇ ਸੌ ਜਾਂਦੇ ਫਿਰ ਕੰਮ ਤੇ ਸੁਬਾਹ।
ਬਹੁਤ ਵਧੀਆ।
ਹਾਂਜੀ।
ਜਦੋਂ ਮੈਂ ਦੋਦੇ ਦੇ ਰੁਪਿੰਦਰ ਵਰਗਿਆਂ ਨਾਲ ਗੱਲ ਕੀਤੀ ਲਾਸਟ ਸੀਜ਼ਨ, ਬੜੇ ਖਿਡਾਰੀ ਹੁਣ ਮੁਕਤਸਰ ਜ਼ਿਲ੍ਹੇ 'ਚ ਉੱਠੇ ਆ ਹੋਰ ਨਵੇਂ ਹਨਾ, ਇਹਨਾਂ ਦੇ ਦੋਦੇ ਦੀ ਟੀਮ ਬੜੀ ਵਧੀਆ, ਤੁਸੀਂ ਕੋਟ ਭਾਈ ਤੋਂ ਉੱਠੇ ਆ, ਵਿੱਕੀ ਖੇਡ ਰਿਹਾ, ਹੋਰ ਬੜੇ ਖਿਡਾਰੀ ਆ।
ਕਈ ਵੀ ਸਾਡੇ ਆਪਣੇ ਏਰੀਏ ਦੇ ਸੰਦੀਪ ਬਾਈ ਵਰਗੇ, ਰੁਪਿੰਦਰ ਵਰਗੇ, ਘੋੜੇ ਵਰਗੇ ਹਨਾ, ਆਪਾਂ ਨੂੰ ਬਹੁਤ ਪਿਆਰ ਕਰਦੇ, ਵਿੱਕੀ ਬਾਈ ਵਰਗੇ ਆਪਾਂ ਨੂੰ ਨਾਲ ਵੀ। ਜਦੋਂ ਮੈਂ ਮਤਲਬ ਕਿ ਵਜਨੀ ਖੇਡਦਾ ਹੁੰਦਾ ਸੀ, ਮੈਨੂੰ ਓਪਨ ਲੈ ਜਾਂਦੇ ਸੀ ਨਾਲ ਵੀ ਤੈਨੂੰ ਓਪਨ ਖਿਡਾਉਣ ਲਾਉਣਾ। ਮੇਰੀ ਬਹੁਤ ਹੈਲਪ ਕਰੀ ਉਹਨਾਂ ਨੇ।
ਕੋਈ ਜੇ ਮੈਂ ਪੰਜਾਬ ਦੇ ਸੀਜ਼ਨ ਦੀ ਗੱਲ ਕਰਾਂ ਵੀ ਯਾਰ ਇੱਥੇ ਬੜਾ ਸਵਾਦ ਆਇਆ ਸੀ ਰੇਡਾਂ ਪਾ ਕੇ, ਕਿਉਂਕਿ ਮੈਚ ਤਾਂ ਬਹੁਤ ਹੋਣੇ ਆ, ਪਰ ਕੋਈ ਜਿਹੜਾ ਦਿਲ ਦੇ ਨੇੜੇ ਆ ਤੁਹਾਡੇ ਵੀ ਯਾਰ ਯਾਦ ਆ ਜਾਂਦਾ ਜਦੋਂ ਬੈਠਦੇ ਆ ਕਿਤੇ ਸੁਣਦੇ ਆ ਦਰਸ਼ਕਾਂ ਤੋਂ?
ਜੇ ਮੈਚ ਯਾਦਗਾਰੀ ਮੈਚ ਕੋਈ?
ਹਾਂਜੀ।
ਯਾਦਗਾਰੀ ਮੈਚ ਦਾ ਆਹੀ ਹੈ ਜੀ, ਇੱਥੇ ਵੀ ਐਡੇ ਤਗੜੇ ਪਲੇਅਰਾਂ ਦੇ ਰੇਡਾਂ ਪਾ ਰਹੇ ਆ, ਜ਼ਿੰਦਗੀ 'ਚ ਪਹਿਲੀ ਵਾਰ ਹਨਾ ਐਡੇ ਤਗੜੇ ਪਲੇਅਰਾਂ ਦੇ ਰੇਡਾਂ ਪਾਈਆਂ।
ਸੀ ਮਨ ਦੇ ਵਿੱਚ ਯਾਰ ਵੀ ਹੋ ਜੂ ਇਦਾਂ ਪੋਸੀਬਲ?
ਹਾਂਜੀ ਹਾਂਜੀ।
ਕਿੰਨੀਆਂ ਗਿਣੀਆਂ ਰੇਡਾਂ ਕੋਈ ਮਨ ਦੇ ਵਿੱਚ ਇੱਕ ਜੱਫਾ ਸੀ ਜਾਂ ਕੋਈ ਨਹੀਂ?
ਇੱਕ ਜੱਫਾ ਸੀਗਾ ਇਹ। ਹਾਂਜੀ ਹਾਂਜੀ, 8-9 ਰੇਡਾਂ ਪਾਈਆਂ।
ਤੇ ਜਦੋਂ ਰੇਡ ਲਾਈਨ ਆ, ਹੀਰਾ ਬੱਟ ਹੈ, ਵੱਡਾ ਖਿਡਾਰੀ ਆ, ਛੋਟਾ ਨਾਥ ਇਹ ਆਇਆ, ਹੌਸਲਾ ਹੈਗਾ ਨਾਲ ਦੇ ਰੇਡਰਾਂ ਨਾਲ?
ਬਾਈ ਟੀਮ ਸਾਡੀ ਬਹੁਤ ਮੋਟੀਵੇਟ ਕਰਦੀ ਆ ਬਾਈ, ਖੁਸ਼ੀ ਵਰਗੇ, ਬਾਈ ਜੱਗੇ ਵਰਗੇ ਨਾ, ਵੀ ਸਾਰੇ ਹੀ ਪਲੇਅਰ ਇੱਕ ਦੂਜੇ ਨੂੰ ਸਮਝਾਉਂਦੇ ਆ ਜੇ ਕੋਈ ਗਲਤੀ ਕਰਦਾ, ਤੇ ਇੱਕ ਦੂਜੇ ਨੂੰ ਅਸੀਂ ਗਾਈਡ ਕਰਦੇ ਰਹਿੰਦੇ ਆ, ਤਾਂ ਕਰਕੇ ਵਧੀਆ ਮੈਚ ਜਿੱਤ ਗਏ ਅਸੀਂ। ਹਾਂਜੀ।
ਬਹੁਤ ਵਧੀਆ, ਗੁੱਡ ਲੱਕ ਸਾਡੇ ਵੱਲੋਂ, ਸ਼ੁਭ ਸ਼ਾਮਾਂ, ਫਾਈਨਲ ਦੇ ਵਿੱਚ ਹੋਰ ਵਧੀਆ ਖੇਡੋ।
ਹਾਂਜੀ ਹਾਂਜੀ।
ਸ਼ੁਭ ਸ਼ਾਮ।
ਮਿਹਰ ਕਰੇ, ਜ਼ਰੂਰ ਖੇਡਾਂਗੇ ਜੀ।
Thank you, thank you. ਦੋਸਤੋ, ਐਬਟਸਫੋਰਡ ਦੀ ਟੀਮ ਜਿਹੜੀ ਜਿੱਤ ਗਈ ਆ, ਹੈਪੀ ਕੋਟਭਾਈ।